ਮੈਂ ਯੋਗਿਤਾ ਜੋਸ਼ੀ, ਸਕੂਲ ਇੰਚਾਰਜ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭੈਣੀਬਾਘਾ, ਆਪ ਜੀ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੇ ਸਕੂਲ ਦੇ ਵਿੱਚ ਪਿਛਲੇ 10 ਦਿਨ ਦੇ ਵਿੱਚ ਦੋ ਚੋਰੀਆਂ ਹੋ ਗਈਆਂ। ਇਸ ਕਮਰੇ ਦੇ ਵਿੱਚੋਂ ਇੱਕ LED ਚੋਰੀ ਕੀਤੀ ਗਈ। ਆਹ ਜਾਲੀ ਜੋ ਤੁਸੀਂ ਦੇਖ ਰਹੇ ਹੋ, ਇਸ ਨੂੰ ਕੱਟਿਆ ਗਿਆ, ਤੋੜਿਆ ਗਿਆ ਤੇ ਇਸ ਦੇ ਵਿੱਚੋਂ ਚੋਰ ਅੰਦਰ ਆਇਆ, LCD ਲੈ ਕੇ ਇਸੇ ਜਾਲੀ ਵਿੱਚੋਂ ਬਾਹਰ ਗਿਆ। ਇਸ ਤੋਂ ਪਹਿਲਾਂ ਵੀ ਇਸੇ ਕਮਰੇ ਵਿੱਚੋਂ ਇੱਕ LED ਪਿਛਲੇ ਸਾਲ ਚੋਰੀ ਹੋਈ ਅਤੇ ਬਾਕੀ ਕਮਰਿਆਂ ਚੋਂ ਚਾਰ ਚੋਰੀਆਂ ਹੋਈਆਂ ਤੇ ਹੁਣ ਤੱਕ ਸਕੂਲ ਦੀਆਂ ਵੱਖ-ਵੱਖ ਜਮਾਤਾਂ ਵਿੱਚੋਂ ਸੱਤ LEDਆਂ ਜਿਹੜੀਆਂ ਨੇ ਉਹ ਚੋਰੀ ਕੀਤੀਆਂ ਜਾ ਚੁੱਕੀਆਂ ਨੇ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਵਾਰ-ਵਾਰ ਬੇਨਤੀ ਲੈ ਕੇ ਜਾਂਦੇ ਹਾਂ, ਲਿਖਤੀ ਪੱਤਰ ਵਿਵਹਾਰ ਵੀ ਕਰਦੇ ਹਾਂ। ਪਿਛਲੇ ਸਾਲ ਵੀ SSP ਸਾਹਿਬ ਨੂੰ ਮਿਲੇ, ਹੁਣ ਵੀ ਚੌਕੀ ਦੋਹੇ ਵਾਰ ਗਏ, ਲੇਕਿਨ ਹਲੇ ਤੱਕ ਸਾਡੀ ਕੋਈ ਵੀ LED recover ਨਹੀਂ ਹੋਈ। ਵਿਦਿਆਰਥੀਆਂ ਦਾ ਨੁਕਸਾਨ ਹੋਣ ਦੇ ਨਾਲ ਨਾਲ ਅਸੀਂ ਸਖਤ ਮਿਹਨਤ ਕਰਦੇ ਹੋਏ ਸਟਾਫ ਦਾ ਵੀ ਜਿਹੜਾ ਦਿਲ ਹੈ ਉਹ ਦੁਖੀ ਹੁੰਦਾ ਹੈ ਤੇ ਸਾਡਾ ਸਕੂਲ ਦੇ ਵਿੱਚ ਸਾਡੀ ਪੜ੍ਹਾਈ ਦੇ ਵਿੱਚ ਵੀ ਹਰਜਾਨਾ ਹੁੰਦਾ ਹੈ। ਤੇ ਅਸੀਂ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਅਤੇ ਸਾਡੀਆਂ LEDਆਂ ਨੇ ਜਿਹੜੀਆਂ ਉਹ ਰਿਕਵਰ ਕੀਤੀਆਂ ਜਾਣ ਅਤੇ ਹਰ ਹਾਲਤ ਦੇ ਵਿੱਚ ਸਾਡੀਆਂ ਸੱਤ ਦੀਆਂ ਸੱਤ LEDਆਂ ਸਕੂਲ ਨੂੰ ਮਿਲਣ। ਤੇ ਇਹ ਜਿਹੜਾ ਵਰਤਾਰਾ ਹੈ ਖਿੜਕੀਆਂ ਤੋੜ-ਤੋੜ ਕੇ ਚੋਰੀਆਂ ਕਰਨ ਦਾ ਭੈਣੀਬਾਘਾ ਪਿੰਡ ਦਾ, ਇਹ ਛੇਤੀ ਤੋਂ ਛੇਤੀ ਬੰਦ ਹੋਵੇ ਤੇ ਇਸ ਤੇ ਸਖਤ ਕਾਰਵਾਈ ਹੋਵੇ। ਚੋਰੀ ਕਰਨ ਵਾਲੇ ਨੂੰ ਇੰਨੀ ਸਖਤ ਸਜ਼ਾ ਮਿਲੇ ਕਿ ਉਹ ਮੁੜ ਕੇ ਕਦੇ ਚੋਰੀ ਕਰਨ ਬਾਰੇ ਨਾ ਸੋਚੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜ੍ਹੇ ਹਾਂ ਸ਼੍ਰੀ ਕੁੰਦਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੈਣੀਬਾਘਾ ਵਿਖੇ। ਇੱਥੇ ਪਿਛਲੇ ਕੁਝ 15-20 ਦਿਨਾਂ ਤੋਂ ਘੱਟੋ ਘੱਟ ਸੱਤ LCDਆਂ ਜਿਹੜੀਆਂ ਚੋਰੀ ਹੋ ਚੁੱਕੀਆਂ ਨੇ। ਅਸੀਂ ਪਿੰਡ ਚੋਂ ਕੋਈ ਦਾਨ ਲੈ ਕੇ, ਕੋਈ ਸੰਸਥਾਵਾਂ ਤੋਂ ਮੰਗ ਤੰਗ ਕੇ ਇੱਥੇ ਸਾਰਾ ਜਿਹੜਾ ਸਿਸਟਮ ਚਲਾਉਂਦੇ ਆ। ਸਰਕਾਰ ਦੀ ਮਦਦ ਵੀ ਹੁੰਦੀ ਹੈ ਚੱਲ। ਤੇ ਸਾਰੇ ਕਮਰੇ 'ਚ ਚੰਗੀਆਂ LCDਆਂ ਲੱਗੀਆਂ ਹੋਈਆਂ ਨੇ, ਵਧੀਆ ਸਟਾਫ ਹੈ ਸਾਰਾ, ਪੜ੍ਹਾਈ ਦਾ ਪੂਰਾ ਪ੍ਰਬੰਧ ਹੈ, ਪਰ ਇਹ ਚੋਰਾਂ ਨੇ ਸਾਨੂੰ ਪਰੇਸ਼ਾਨ ਕਰ ਰੱਖਿਆ ਬਹੁਤ ਜ਼ਿਆਦਾ। ਆਹ ਪਿਛਲੇ ਸੱਤ LCDਆਂ 20 ਕੁ ਦਿਨਾਂ 'ਚ ਹੀ ਚੋਰੀ ਹੋ ਚੁੱਕੀਆਂ ਨੇ। ਕਦੇ ਜਾਲੀਆਂ ਤੋੜ ਦਿੰਦੇ ਆ, ਪੱਖੇ ਤੋੜਤੇ, ਬੱਲਬ ਤੋੜਤੇ। ਪਰ ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਇਹਦੇ ਵੱਲ। ਅੱਜ ਛੇਵਾਂ ਦਿਨ ਹੋ ਗਿਆ LCD ਚੋਰੀ ਹੋਈ ਨੂੰ, ਪ੍ਰਿੰਸੀਪਲ ਮੈਡਮ ਨੇ ਦਰਖਾਸਤ ਦਿੱਤੀ ਹੋਈ ਆ, ਕੋਈ ਧਿਆਨ ਨਹੀਂ, ਕੋਈ ਮੁਲਾਜ਼ਮ ਇੱਥੇ ਆ ਕੇ ਕਿਸੇ ਨੇ ਮੌਕਾ ਵੀ ਨਹੀਂ ਦੇਖਿਆ। ਅੱਜ ਸਾਡੀ ਮੀਟਿੰਗ ਹੋਈ ਆ, ਇਹ ਕਮੇਟੀ ਦੇ ਮੈਂਬਰ ਖੜ੍ਹੇ ਨੇ, ਪ੍ਰਧਾਨ ਜੀ ਆਏ ਆ ਮਹਿੰਦਰ ਸਿੰਘ ਭੈਣੀਬਾਘਾ। ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ, ਦੇਖਦੇ ਆ ਵੀ ਕੀ ਕਰਦੇ ਆ ਅੱਜ ਉਹ। ਪਰ ਸਾਡੀ ਫੇਰ ਅਪੀਲ ਹੈ ਵੀ ਇਹੋ ਜਿਹੀਆਂ ਸੰਸਥਾਵਾਂ ਨੂੰ ਬਚਾਉਣ ਦੀ ਲੋੜ ਹੈ। ਪ੍ਰਾਈਵੇਟ ਸਕੂਲਾਂ ਦੇ ਤੁਹਾਨੂੰ ਪਤਾ ਹੀ ਹੈ ਕਿੰਨੇ ਖਰਚੇ ਆ, ਸਰਕਾਰੀ ਬਹੁਤ ਵਧੀਆ ਸਕੂਲ ਹੈ, ਸਟਾਫ ਹੈ ਸਾਰਾ ਇੱਥੇ, ਇਹਨੂੰ ਸਾਂਭਣ ਦੀ ਲੋੜ ਆ।
ਦੁਬਾਰੇ ਸਾਨੂੰ ਫੇਰ ਪੁਰਜ਼ੋਰ ਅਪੀਲ ਆ ਵੀ ਇੱਥੇ ਛੇਤੀ ਤੋਂ ਛੇਤੀ ਪ੍ਰਸ਼ਾਸਨ ਆ ਕੇ ਕੋਈ ਨਾ ਕੋਈ ਕਾਰਵਾਈ ਕਰੇ, ਤਾਂ ਜੋ ਜਿਹੜੀਆਂ ਚੋਰੀਆਂ ਇੱਥੇ ਵਾਰੀ-ਵਾਰੀ ਹੋ ਰਹੀਆਂ, ਇਹਨਾਂ ਤੇ ਕੋਈ ਨੱਥ ਪਾਈ ਜਾ ਸਕੇ।
ਸਰਪੰਚ ਸਾਹਿਬ, ਕੈਮਰੇ ਵੀ ਲੱਗੇ ਹੋਣਗੇ ਇਹਦੇ ਸਕੂਲ ਦੇ ਵਿੱਚ ਸਾਰੇ?
ਕੈਮਰੇ ਲੱਗੇ ਹੋਏ ਆ ਜੀ। ਪਿਛਲੀ ਸਾਲ ਕੈਮਰੇ ਵੀ ਚੋਰੀ ਹੋ ਗਏ ਸੀਗੇ, ਹੁਣ ਵੀ ਕੁਝ ਕੈਮਰੇ ਤੋੜੇ ਗਏ ਨੇ।